ਸੋ ਹੁਣ ਇਹ ਹੈ ਕਿ ਆਪਾਂ ਭਾਈ ਰਲ ਮਿਲ ਕੇ ਸਾਰਿਆਂ ਨੇ ਸੇਵਾ ਕਰਨੀ ਹੈ। ਬੇਨਤੀ ਭਾਵ ਹੈ, ਮੈਂ ਜਿਹੜੀ ਬੇਨਤੀ ਕੀਤੀ ਵੀ ਗੁਰੂ ਮਹਾਰਾਜ ਨੇ ਸਾਡੀ ਪੈਜ ਰੱਖੀ ਸੀ ਉਸ ਵੇਲੇ, ਨਹੀਂ ਤੇ ਮੈਂ ਵੀ ਸੌਂ ਜਾਂਦਾ, ਹੋ ਸਕਦਾ ਵਾਪਸ ਚਲੇ ਜਾਂਦੇ। ਸੋ ਇਹ ਤੇ ਗੁਰੂ ਸਾਹਿਬ ਕਿਰਪਾ ਕਰਦੇ ਆ ਸਾਧ ਸੰਗਤ। ਸੋ ਸਾਰਿਆਂ ਨੂੰ ਬੇਨਤੀ ਹੈ, ਵਿਦੇਸ਼ਾਂ ਵਾਲਿਆਂ ਦੇ ਫੋਨ ਆ ਰਹੇ ਆ, ਹੋਰ ਆ ਰਹੇ ਆ, ਜੋ ਆਪ ਜੀ ਵੱਲੋਂ ਆਏਗਾ ਉਹ ਫਿਰ ਸਮਾਨ ਜਿਹੜੀ ਲੋੜ ਹੋਏਗੀ ਉਹਨਾਂ ਸੰਪਰਕ ਕਰਕੇ ਉਹ ਖਰੀਦ ਕੇ ਫਿਰ ਸਿੰਘ ਕਾਫੀ ਜਿੰਨੇ ਜਾਣਗੇ ਅੱਡ ਅੱਡ ਸਾਰਾ ਬਣੇਗਾ, ਉਹ ਆਪ ਜੀ ਨੂੰ ਬੇਨਤੀ ਕੀਤੀ ਜਾਏਗੀ। ਸਾਡਾ ਹੀ ਪਰਿਵਾਰ ਹੈ, ਇਹ ਦਾਨ ਪੁੰਨ ਨਹੀਂ, ਸਾਡੇ ਆਪਣੇ ਫਰਜ਼ ਹਨ ਅਸੀਂ, ਕਿਉਂਕਿ ਇੱਕੋ ਸੰਗਤ ਹੈ ਤੇ ਚਾਹੇ ਕੋਈ ਵੀ ਹੈ, ਸਾਰੇ ਹੀ ਰੱਬ ਦੇ ਬੰਦੇ ਨੇ। ਸਾਧ ਸੰਗਤ ਮਹਾਂਪੁਰਸ਼ਾਂ ਨੇ ਗੁਜਰਾਤ ਵੀ ਭੇਜ ਦਿੱਤਾ ਸੀ ਤੇ ਇਹ ਤੇ ਇੱਥੇ ਹੈ। ਤੇ ਜਿਹੜੀ ਮੈਂ ਇੱਕ ਬੇਨਤੀ ਕਰਨੀ ਸੀ ਕਿ ਟੀਮਾਂ ਅੱਡ ਅੱਡ ਸਨ, ਲੰਗਰ ਬਣਾਉਣ ਵਾਲੇ, ਲੰਗਰ ਵਰਤਾਉਣ ਵਾਲੇ, ਅਨਲੋਡ ਕਰਨ ਵਾਲੇ, ਲੋਡ ਕਰਨ ਵਾਲੇ, ਲਿਸਟਾਂ ਬਣਾਉਣ ਵਾਲੇ ਅੱਡ, ਫਿਰ ਟਰੱਕ ਜਾ ਕੇ ਵੰਡਣ ਵਾਲੇ ਅੱਡ। ਤੇ ਦਾਸ ਜਦੋਂ ਸਰਵੇ ਕਰਦਾ ਸੀ ਨਾ, ਸਰਵੇ ਕਰਦਿਆਂ ਕਰਦਿਆਂ ਦੇਖਿਆ ਕਈ ਕਿਵੇਂ ਉੱਠੇ ਟੱਠੇ ਪਏ, ਤਾਂ ਇੱਕ ਹਿੰਦੂ ਵੀਰ ਇੱਕ ਬਿਲਡਿੰਗ ਵੱਲ ਦੇਖ ਰਿਹਾ ਚੁੱਪਚਾਪ। ਮੈਂ ਉਹਦੇ ਕੋਲ ਚਲਾ ਗਿਆ ਵੀ ਜਿਹੜਾ ਬਿਲਡਿੰਗ ਵੱਲ ਦੇਖੀ ਜਾਂਦਾ, ਉੱਥੇ ਜਿੰਨੇ ਦੇ ਚੜ੍ਹਾਈ ਕਰ ਗਏ ਸੀ ਨਾ, ਉਹਨਾਂ ਦੇ ਹੰਝੂ ਵੀ ਖਤਮ ਹੋ ਗਏ ਸੀ, ਚੁੱਪਚਾਪ ਸੀ। ਮੈਂ ਜਾ ਕੇ ਉਹਨਾਂ ਨੂੰ ਮਿਲਿਆ, ਸਲਾਹ ਨਾਲ ਪੁੱਛਿਆ। ਉਹਨੇ ਪਤਾ ਕੀ ਕਿਹਾ? ਉਹਨੇ ਕਿਹਾ ਮੇਰਾ ਸ਼ਾਇਦ 7 ਸਾਲ ਦਾ ਲੜਕਾ ਕਿ ਕਿੰਨੇ ਸਾਲ ਦਾ ਐਸ ਬਿਲਡਿੰਗ ਦੇ ਥੱਲੇ ਆ ਗਿਆ, ਉਹਦਾ ਸਰੀਰ ਵੀ ਨਹੀਂ ਮਿਲਿਆ। ਇੱਕ ਹੀ ਲੜਕਾ ਥਾ, ਹਮ ਤੋਂ ਮਾਰੇ ਗਏ। ਅਗਲੀ ਗੱਲ ਜਿਹੜੀ ਉਹਨੇ ਕਹੀ, ਕਹਿੰਦਾ ਹਮਾਰੇ ਵਸ ਕੀ ਬਾਤ ਨਹੀਂ, ਪੰਜਾਬ ਤੋਂ ਰਾਖ ਬਣ ਜਾਵੇ, ਰਾਖ ਸੇ ਖੜਾ ਹੋ ਜਾਤਾ ਹੈ। ਇਹ ਗੱਲ ਉਹਨੇ ਕਹੀ ਸੀ। ਮੈਂ ਉਹ ਮੈਗਜ਼ੀਨ ਦੇ ਵਿੱਚ ਵੀ ਲਿਖੀ ਸੀ, aatam marag ਵਿੱਚ ਜਿਹੜਾ ਲੇਖ ਸੀ, ਪੰਜਾਬ ਤੋਂ ਰਾਖ ਬਣ ਜਾਵੇ, ਰਾਖ ਸੇ ਵੀ ਖੜਾ ਹੋ ਜਾਤਾ ਹੈ। ਸਾਧ ਸੰਗਤ ਜਿੰਨੀ ਮਾਰ ਪੰਜਾਬ ਝੱਲਦਾ ਹੈ, ਸਾਧ ਸੰਗਤ ਜੰਗ ਆਉਂਦੇ ਆ ਤੇ ਪੰਜਾਬ ਅੱਗੇ, ਨਸ਼ਿਆਂ ਦੀ ਮਾਰ ਹੈ ਪੰਜਾਬ ਨੂੰ, ਹਰ ਪਾਸਿਓਂ ਆ ਪਾਣੀ ਦੀ ਮਾਰ ਹੈ ਤੇ ਇਹ ਵੀ ਪੰਜਾਬ ਨੂੰ ਹੀ। ਸਾਧ ਸੰਗਤ ਜੀ ਇਹ 'ਚ ਵੀ ਕਾਰਨ ਹਨ ਕਈ, ਪਰ ਗੁਰੂ ਸਾਹਿਬ ਕਿਰਪਾ ਕਰਨ। ਮੈਂ ਹੈਰਾਨ ਆ ਵੀ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ, ਜੇ ਥੋੜ੍ਹਾ ਜਿਹਾ ਹੈ ਨਾ ਤਾਂ ਉਹ ਵੀ ਦੂਜਿਆਂ ਨੂੰ ਛਕਾਉਣ ਡਏ ਆ। ਵੇਖੋ ਵੀ ਆਓ ਭਾਈ ਸਾਹਿਬ ਸੇਵਾ ਕਰਨ ਡਏ ਆ। ਇਹ ਹੈ ਪੰਜਾਬ ਵਾਲਿਆਂ ਦੇ ਉੱਤੇ ਗੁਰੂ ਦੀ ਕਿਰਪਾ। ਸੋ ਆਪਾਂ ਆਪਣਾ ਫਰਜ਼ ਨਿਭਾਈਏ। 10 ਸਤੰਬਰ ਤੋਂ ਪਹਿਲਾਂ ਪਹਿਲਾਂ ਜੋ ਆਏਗਾ ਨਵਾਂ ਸਮਾਨ ਜੋ ਆਪਣਾ ਰੱਖਾਂ ਪਤਾ ਕਰਾਂਗੇ ਚਾਹੀਦਾ, ਉਹ ਖਰੀਦ ਕੇ ਫਿਰ ਜਿਹੜੇ ਹਨ ਸਾਧ ਸੰਗਤ ਜੀ ਉਹ ਸਮਾਨ ਉੱਥੇ ਵੰਡਿਆ ਜਾਏਗਾ। ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਖਿਮਾ ਕਰਨੀ। ਪਿਆਰ ਨਾਲ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।